ਲੋ ਜੀ ਮਿੱਤਰੋ, ਰਾਤ ਦੇ ਵੱਜ ਗਏ 12, ਨਹੀਂ ਸਵੇਰ ਦੇ ਵੱਜ ਗਏ 12, ਰਾਤ ਤੋਂ ਬਾਅਦ ਸਵੇਰ ਹੋ ਗਈ ਤੇ ਆਪਾਂ ਪਹੁੰਚੇ ਹੁਣ ਟੋਚਨਾ ਤੇ।
ਬਾਈ ਆਪਣੇ ਮਾਨ ਲੈ ਲਈਏ, ਆਪਣੇ ਪੈਸੇ ਲੈ ਲਈਏ ਆਪਾਂ।
ਬਾਈ ਜੀ ਸਤਿ ਸ਼੍ਰੀ ਅਕਾਲ।
ਮੰਨੂ ਮਾਨ ਜੀ ਪੈਸੇ ਲੈ ਲਈਏ ਆਪਣੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਨੂ ਮਾਨ ਆਪਣੇ ਪੈਸੇ ਲੈ ਲਈਏ ਜ਼ਰੂਰ, ਆਪਾਂ ਆਪਣੇ ਮਾਨ ਸਨਮਾਨ ਲੈ ਲਈਏ।
ਤੇ ਮਿੱਤਰੋ ਇੱਧਰ ਆ ਗਿਆ ਤਾਊ ਸੋਨਾਲੀਕਾ ਵਾਲਾ। ਕੀ ਕਹਿੰਦੇ ਚੜਾਈ ਬਹੁਤ ਆ ਤਾਊ ਦੀ ਟੋਚਨਾ ਤੇ।
ਇੱਕ ਗੱਲ ਹੋਰ ਆ ਬਾਈ, ਇੱਕ ਵਾਰੀ ਸ਼ਾਨਸ਼ਾਹ ਪੀਰ ਦੇ ਨਾਂ ਦੀ ਤਾੜੀ ਮਾਰ ਦਿਓ ਬਾਈ ਯਾਰ।
ਦੇਖੋ ਫਿਰ ਬੜਾ ਭੈੜਾ ਤਾਊ, ਬੜਾ ਨਜਾਇਜ਼ ਭੈੜਾ।
ਜੇ ਤਾਊ ਦਾ ਟੈਕਸ ਕੀਤਾ ਤਾਂ 200 ਰੁਪਿਆ ਵਿੱਕੇ ਮੈਂਬਰ ਵੱਲੋਂ ਮਾਨ ਸਨਮਾਨ ਕੀਤਾ ਜਾਂਦਾ।
ਇੱਕ ਤਾਂ ਭੈੜਾ ਹੁੰਦਾ, ਇੱਕ ਬਾਹਲਾ ਭੈੜਾ।
ਇੱਕ ਗੱਲ ਹੋਰ ਆ ਮੇਰੇ ਵਿੱਚ ਮਾਈਕ ਦਾ ਫੜ ਲਿਆ, ਹੁਣ ਪੈਸੇ ਘੱਟੋ ਘੱਟ 2100 ਤੋਂ ਘੱਟ ਨਹੀਂ ਹੋਣੇ ਯਾਰ।
ਉਹ ਕਿਉਂ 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 ਉਧਰ ਕਹਿੰਦੇ
ਠੀਕ ਆ ਤਾਊ, ਹੁਣ ਤੁਹਾਡੇ ਦੀ ਜ਼ਿੰਮੇਵਾਰੀ ਆ, ਤੁਹਾਡੇ ਪੈਸੇ ਕਰਮਾਂ ਵਾਲੇ ਆ।
ਕਾਕਾ
ਤਾਊ ਤਾਊ ਤਾਊ, ਇਹਨੂੰ ਕਹਿੰਦੇ ਆ ਤਾਊ।
ਤਾਊ ਤਾਊ ਤੈਨੂੰ ਕਾਕਾ ਢਾਊ,
ਵਾਹ ਤਾਊ। ਬੱਬੂ ਢੋਲਕਾ ਸਾਹਿਬ ਧੰਨਵਾਦ ਕਰਦੇ ਆ, 12ਵੇਂ ਮਹੀਨੇ ਬਾਈ ਕਹਿੰਦਾ ਤੇਰਾ ਰੂਪ ਲਵਾਵਾਂਗੇ ਜਹਾਜ਼ ਦਾ, ਜਹਾਜ਼ ਤੇ ਚੜ੍ਹਨ ਦਾ ਬੜਾ ਸ਼ੌਕ ਆ ਬੱਬੂ ਵੀ।
ਤਾਊ ਤਾਊ ਤੈਨੂੰ ਕਾਕਾ ਢਾਊ।
ਨਾ ਕਿਸੇ ਗੱਲ ਦੀ ਤੰਗੀ ਹੈ, ਸ਼ੌਕੀ ਹੈ ਬਾਪੂ ਢੋਲੀਆਂ ਦਾ ਤੇ ਰੱਬ ਹੀ ਮੋਢੇ ਤੇ ਟੰਗੀ ਹੈ।
ਲੈ ਕਾਕਾ ਹੁਣ ਬੜਾ ਐਡਵਾਂਸ ਹੋ ਗਿਆ।
ਫਿਰ ਜੀ ਜਾ ਲੱਗਿਆ ਰਹਿੰਦਾ ਜਦੋਂ ਕਰਦੇ ਰਹੀਏ ਬਾਤਾਂ ਦੀ, ਤੇ ਪਿਆਰ ਨਾਲ ਕਾਕਾ ਜੀ ਮੈਨੂੰ ਕਹਿੰਦਾ ਇਹ ਸਾਰਾ ਇਲਾਕਾ ਨਹੀਂ। ਔਰ ਕਾਕਾ ਇੱਕ ਪਾਸੇ ਤੇ ਦੂਜੇ ਪਾਸੇ ਤਾਊ।
ਤਾਊ ਤਾਊ
ਕਦੀ ਆ ਰਹੇ ਸੈਂਟਰ 'ਚ, ਸੈਂਟਰ 'ਚ ਆਓ। ਹਾਂ, ਸੈਂਟਰ ਦਾ ਹੀ ਰੋਲ ਹੈ, ਅੱਜ ਕੱਲ੍ਹ ਦੇ ਵੋਟਾਂ ਦਾ ਟਾਈਮ ਹੈ, ਸੈਂਟਰ ਦਾ ਹੀ ਸਾਰਾ ਰੋਲਾ ਚੱਲੀ ਜਾਂਦਾ। ਵਾਹ ਜੀ
ਤਾਊ ਕਰ ਗਿਆ ਕੰਮ ਕਿਹੜਾ ਮਿੱਤਰੋ।
ਤਾਊ ਹਾਏ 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 ਹਾਏ, ਠਾ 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 ਠਾ, ਓ ਠਾ, ਓ ਤਾੜੀ ਮਾਰ ਦੋ, ਇਹ ਠਾ ਠਾ ਤਾਊ।
ਵਾਹ ਜੀ ਵਾਹ, ਵਾਹ ਜੀ ਵਾਹ। ਹਲਕੇ ਤੁਹਾਡੇ ਧੰਨਵਾਦ ਹੈ।
ਜੱਗੀ ਕੋਚ ਹੋਣੀ ਕਹਿੰਦੇ ਉਹ ਬੈਠੇ ਨੇ।
ਇੱਕ ਗੱਲ ਹੋਰ ਹੈ ਕਰੀ ਬਾਈ, ਆ ਸੁਭਾਸ਼ ਆ ਬਾਈ, ਕਬੱਡੀ ਵੀ ਖੇਡਦਾ ਰਿਹਾ।
ਸਤਿ ਸ੍ਰੀ ਅਕਾਲ ਜੀ।
ਇਹ ਗੱਲ ਫਾਈਨਲ ਅਜੇ ਤਾਊ ਜੀ ਗੱਲ ਸੁਣੇ, ਮੇਰਾ ਪਿੰਡ ਦੱਸ ਦੋ ਉਹਦਾ।
ਇਹ ਤਾਊ ਨੇ ਕਰਤਾ ਕੰਮ ਕਿਹੜਾ, ਬਾਹਲੀ ਰੇਸ
ਆਓ ਭਾਈ ਹੁੰਦਾ ਜਾਂ ਨਹੀਂ।
ਲੈ ਲਿਆ ਤਾਊ, ਲੈ ਲਿਆ ਬਾਈ।
ਲੈ ਲਿਆ ਤਾਊ, ਲੈ ਲਿਆ।
ਰਾਜੂ ਬਾਈ ਉਹ ਕਹਿੰਦਾ 5100 ਮੇਰੇ ਨਹੀਂ ਹੋਊਗਾ ਤੇ
ਓਏ ਤਾਊ ਹੋ ਗਿਆ ਕਿਹੜਾ, ਤਾਊ ਨੇ ਕੰਮ ਕਿਹੜਾ। ਤਾਊ ਓਏ ਤਾਊ ਓਏ, ਤਾਊ ਨੇ ਲਾਤਾ ਟਾਇਰ ਜ਼ੋਰ ਪੂਰਾ।
ਔਖੀ ਆ।
ਇਹ ਮੇਰੇ ਵੀਰੋ ਇੱਕ ਪਾਸੇ ਨੀਲਾ ਤੇ ਇੱਕ ਪਾਸੇ ਲਾਲ ਤਰਨਾਟ ਵਾਲਾ।
ਹੈਲੋ ਬਾਈ, ਉਸ ਤੋਂ ਬਾਅਦ 6 ਨੰਬਰ ਨੈਸੂ 855 ਗਰੁੱਪ 00
ਬਾਲਾ ਕਲੱਚ ਪਹਿਲਾਂ।
ਬਾਹਲਾ ਐਡਵਾਂਸ ਕਲੱਚ ਦੇ ਗਿਆ।
ਨਾਲ ਹੀ ਉਧਰ।
ਹੋਊਗਾ ਹੱਲ ਬਾਈ।
ਮੈਂ ਸਾਲਾ ਫੁੱਦੂ।
ਆ ਸੱਚੇ ਦਿਲੋਂ ਜਿਹੜਾ ਸੇਵਾ ਕਰਦਾ ਨਾ ਬੰਦਾ, ਸੰਗਤ ਜਿਹੜੀ ਰੱਬ ਦਾ ਰੂਪ ਹੁੰਦੀ ਆ। ਕੀ ਤੈਨੂੰ USA ਭੇਜ ਦਾਂਗੇ ਬਾਈ, ਕੋਈ ਨਹੀਂ, ਕਿਰਪਾ ਰੱਖ, ਆਪਾਂ ਤਾਂ ਦੁਆ ਕਰ ਸਕਦੇ ਹਾਂ, ਗਰੀਬ ਬੰਦੇ ਦਾ ਜਿਹੜੀ ਦੁਆ ਹੁੰਦੀ ਆ।
ਅੜ ਗਿਆ ਕੰਮ, ਅੜ
ਵਾਹ ਜੀ ਵਾਹ,
ਹਾਂ ਕਿਉਂ ਨਵੀਂ ਬਾਈ, ਦੁਆ ਬਹੁਤ ਹੁੰਦੀ ਹੈ, ਆਪਾਂ ਤਾਂ ਕੱਲੀ ਅਰਦਾਸ ਕਰ ਸਕਦੇ ਆ।
ਗਿਆ। ਐਨਰਜੀ ਹੋ ਗਈ ਪਹਿਲਾਂ।
ਇੱਥੇ ਬੰਟੀ, ਬੰਟੀ ਰਤੀਏ ਵਾਲਾ ਬੰਟੀ ਆਇਆ ਹੋਇਆ, ਸੋਨਾਲੀਕਾ ਵਾਲਾ ਧਰਨਾਟ ਇਹਨੂੰ ਵਕਤ ਪਾਈ ਜਾਂਦਾ।
ਟੁੱਟ ਗਈ ਤਾਰ, ਟੁੱਟ ਗਈ ਉਹ ਹੱਥ ਰੇਸ ਲੈ ਜਾਂਦੀ, ਤਾਰ ਟੁੱਟ ਗਈ ਉਹ ਰੇਸ। ਆਹ ਦੇਖ ਲਓ ਲਾਲ ਦਾ ਕੀ ਹਾਲ ਕਰਤਾ।
ਪਰਮਜੀਤ ਮਾਸਟਰ, ਇਹ ਸ਼ਬਾਸ਼ ਬਾਈ, ਇਹ ਸਿੱਧਾ ਪਰੇ ਵਾਲੀ ਨਹੀਂ, ਗੱਲਾਂ ਗੱਲਾਂ
ਲੈ ਲਿਆ, ਲੈ ਲਿਆ।
ਆੜੂ ਵੀ ਆੜੂ ਵੀ
ਗੱਲਾਂ ਅੰਨੇ ਮੁੱਤੀ ਇਸ਼ਾਰਾ ਕਰ ਦੋ ਉਂਗਲ ਨਾਲ ਇਸ਼ਾਰਾ ਕਰ ਦੋ ਵੀ ਕਿਹਦੇ ਤੇ ਕਿੰਨੇ ਪੈਸੇ ਲਾਉਣੇ ਆ।
ਆੜੂ ਨਹੀਂ ਚੱਲੀ।
ਭੱਜ ਲਿਆ ਏ।
ਆ ਦੋ, ਇਸ਼ਾਰਾ ਕਰ ਦੋ। ਇੱਥੇ ਇੱਥੇ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਤੇਰੇ 21।
ਹੀਟਰ ਹੀ ਚੱਲਦੇ ਓਏ।
ਇੱਥੇ ਬੰਟੀ ਹੁਣ ਨਹੀਂ ਸੁੱਟ ਦਿੰਦਾ ਧਨਾੜਾ ਏ, ਇਹ ਧਰਨਾਟ ਹੀ ਠਾਉਂਦਾ। ਵੀ ਮੈਨੂੰ ਦਾ ਢਿੱਲਾ ਹੋਇਆ ਪਿਆ।
ਇਹਨੂੰ ਚੁੱਪ ਕਰਾ ਲੋ। ਬੰਦ ਕਰੋ।
ਇੱਥੇ ਇੱਥੇ ਧਨਾੜ ਧਨਾੜ ਪਰਮਜੀਤ ਮਾਸਟਰ ਵੇਖੋ ਜੀ, ਸ਼ਬਾਸ਼ ਬਾਈ, ਗੱਲਾਂ ਬਣਾਈ ਲਾਲ ਜੀ ਵੇਖੋ, ਹਰਬੰਸ ਬਾਈ ਵੇਖੋ, ਸਿਰਾਂ ਲੱਗਿਆ ਹੋਇਆ ਰਾਜਪਾਲ ਵੇਖੋ, ਹਮੇ ਵਾਲਿਓ ਗੱਲਾਂ ਵੱਖਰੀਆਂ ਹੋਈਆਂ ਉਹਦੇ ਨਾਲ। ਆ ਕੀ ਆ ਪਰਮਜੀਤ ਹੀ ਉਤਰਾ ਹੀ ਬਾਜੀ ਆਪਣੀ।
ਆਹ ਟਰੈਕਟਰ ਦੱਸੋ ਮਿੱਤਰੋ ਕਿਹੜਾ ਵਾ, ਕਰੋ ਚੈੱਕ, ਦੱਸੋ ਫਿਰ ਕਮੈਂਟਾਂ 'ਚ।
ਹਾਂ, ਸੁਰੇਸ਼ ਨੂੰ ਪਤਾ, ਸੁਰੇਸ਼ ਕਿੱਧਰ ਗਿਆ ਬਾਈ?
ਆਹ ਸਾਨੂੰ ਪਤਾ ਹੀ ਹੈ ਕਿਹੜਾ ਵਾ।
ਇੱਕ ਗੱਲ ਹੋਰ ਆ, ਇਹ ਪਾਸ ਦਾ ਲੱਗਣਾ ਜਿਹਨੇ ਵੀ ਟਰੈਕਟਰਾਂ ਦੇ ਸਭ ਤੋਂ ਕਮ ਸੰਬੰਧ ਪੰਪਾਂ ਦੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਵੀਰ ਆ, ਦਿਲੋਂ ਧੰਨਵਾਦ ਕਰਦੇ। ਇਧਰੋਂ ਫਿਰ ਬੱਲੇ ਬੱਲੇ ਬੱਲੇ,
ਵਾਹ ਜੀ ਵਾਹ, ਵਾਹ ਜੀ ਵਾਹ, ਲਵਲੀ ਲਵਲੀ ਕਰ ਗਿਆ ਕਮਾਲ। ਰਵੀ ਢੋੜ ਜੀ ਬਹੁਤ ਸਾਰੇ ਲਾਲ ਤੇ ਪੁੱਜ ਕੀਤੇ ਆ। ਰਵੀ ਢੋੜ ਦੇ ਨਾਲ ਭਜਨ ਗਈ ਹੈ ਜੀ।
ਬਹੁਤ ਵਧੀਆ। ਇੱਕ ਪਾਸੇ ਕਾਲੂ ਵਾਲਾ ਬਾਈ ਆ, ਅੱਜ ਤਾਂ ਸਿਆਣਾ ਪਿਓ ਹੁੰਦਾ ਮੋਜੇ ਵਾਸਤੇ ਜੌਂਡੀਅਰ ਵਾਲਾ। ਇੱਕ ਪਾਸੇ ਪੇੜ ਦਾ ਕਹਿੰਦੇ ਸੰਧਵਾਲ ਗਰੁੱਪ ਵਾਲਾ, ਇੱਕ ਪਾਸੇ ਸਰਦਾਰ ਆ, ਇਹ ਕਾਲੇ ਕਾ ਪਿੰਡ ਆ ਜਿੱਥੋਂ ਦਾ ਟਰੈਕਟਰ ਕਹਿੰਦੇ ਕਬੱਡੀ ਦਾ ਸਟਾਰ ਆ, ਕਹਿੰਦੇ ਟਾਈਮ ਟਾਈਮ ਦੀਆਂ ਗੱਲਾਂ ਦਾ ਟਰੈਕਟਰ ਬਲਜੀਤ ਕਾਲੋ ਵਾਲਾ, ਉਹਦੇ ਪਿੰਡ ਦਾ ਕਹਿੰਦੇ ਇਹ ਆ ਬਾਈ ਕਾਲੋ ਕਾ ਪਿੰਡ ਆ। ਕਹਿੰਦੇ ਰਾਮਪੁਰੇ ਦੇ ਬਟਾਲੇ ਲਾਗੇ ਰਹੇ, ਫਿਰ ਉਹਨੂੰ ਉਂਗਲ ਪਾਉਣੀ ਆਉਂਦੀ ਆ। ਕਿਉਂ ਪਰਮਜੀਤ ਜੀ ਟੇਢੀ ਵੀ ਕਰ ਦਿੰਦਾ ਕਈ ਵਾਰੀ। ਹਾਂ, ਇਧਰੋਂ ਫੇਰ ਇੱਥੇ ਇੱਥੇ ਆ ਪੇੜ ਦਾ ਮੁੰਡਾ ਭਾਵੇਂ ਟੇਢਾ ਹੀ ਚੱਲਦਾ ਹੈ ਲਾਪੀ ਬਾਈ, ਪਰ ਹੌਸਲੇ ਭਰੇ ਆ।
ਫੇਰ
ਇਹ ਆ ਇੱਥੇ ਚੀਕਾਂ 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 ਚੀਕਾਂ। ਇੱਥੇ ਕਾਲੇ ਕਾਲੇ ਕੁਝ ਅੰਨੇ ਮੁੱਕੀ ਬਾਈ ਲਾ ਦੇ ਨੋਟ, ਇੱਕ ਮਿੰਟ ਰਹਿ ਗਿਆ।
ਫੋਲ ਆ ਯਾਰ, ਇਹ ਤਾਂ ਫੋਲ ਹੋ ਗਿਆ।
ਮਾਈਕ ਸਪਾਂਸਰ ਕੀਤਾ ਔਰ ਸਭ ਤੋਂ ਵੱਡਾ ਧੰਨਵਾਦ ਸਾਡੀ ਪੀਰ ਬਾਬਾ ਸ਼ਹਿਨਸ਼ਾਹ ਜੀ, ਉਹਨਾਂ ਦੀ ਪ੍ਰਬੰਧਕ ਕਮੇਟੀ ਜਿਨ੍ਹਾਂ ਵੱਲੋਂ 51,000 ਸਰਵੀਰ ਸਾਡੇ, ਜਿਨ੍ਹਾਂ ਨੇ ਪਿਛਲੀ ਵਾਰ ਪੈਸੇ ਬੁਲਾਏ ਆ ਤੇ ਪਹੁੰਚਦੇ ਕੀਤੇ ਆ।
ਤੇ ਆ ਵੀ ਟਰੈਕਟਰ ਚੈੱਕ ਕਰੋ ਪੁਰਾਣਾ ਖੁੰਡ ਗਣੇ ਕਿੱਥੋਂ ਕੱਢ ਕੇ ਲਿਆਂਦਾ। ਬਾਕੀ ਦੇਖਦੇ ਆ ਕੀ ਕਰਦਾ ਇਹ। ਮਿੱਤਰੋ ਕਿਹੜਾ ਵਾ?
ਐਸੇ ਐਦਾਂ ਦੀ ਗੱਲਾਂ ਵੀ ਹੋਈਆਂ ਵੀ ਐਲਾਨ ਹੋਏ ਆ, ਪਰ ਐਤਕੀ ਵਾਰ ਗੱਲਾਂ ਬਾਰੀਆਂ ਆਈਆਂ।
8-9 ਸਾਲ ਹੋ ਗਏ, ਬੜਾ ਪਿਆਰ ਆ, ਬਹੁਤ ਧੰਨਵਾਦ ਕਰਦੇ ਆ। ਜਹਾਜ਼ਾਂ ਨੂੰ ਤੁਹਾਡਾ ਅਸੀਂ ਵੀ ਲੈ ਆਵਾਂਗੇ। ਚੱਲ ਇਧਰੋਂ ਫਿਰ ਅਸੀਂ ਤਾਂ ਦਵਾਵਾਂਗੇ ਸਾਡੇ ਇੱਥੇ ਫਿਰ ਪਤਾ ਨਹੀਂ ਲੱਗ ਜਾਣਾ ਇੱਕ ਪਾਸੇ।
ਅੜ ਗਿਆ ਕੰਮ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਨਹੀਂ
ਚੇਲੀ ਵਾਲਾ ਬਾਈ ਆ ਸ਼ਾਮੀ ਮੰਚ ਤੇ ਬਾਈ ਤੇ ਕਹਿੰਦਾ ਨਾ ਕਿਹਦੇ ਤੇ ਸ਼ਾਮੀ ਤੇ 200 ਰੁਪਇਆ ਲੱਗਿਆ ਹੋਇਆ, ਮੈਨੂੰ ਲੱਗਦਾ ਕੰਨੀ ਨੂੰ ਲੈ ਗਏ ਸੱਚ ਤੇ। ਹਾਂ
ਇਹ ਮਿੱਤਰੋ ਪਹਿਲੇ ਰਾਉਂਡ ਦਾ ਲਾਸਟ ਮੈਚ ਸੀ ਇਹ, ਤੇ ਬਾਕੀ ਕੱਲ ਨੂੰ ਹੋਣਗੇ 9 ਵਜੇ ਦੂਜੇ ਰਾਉਂਡ ਦੇ ਮੈਚ, ਤੇ ਰਾਤ ਦੇ 1 ਵੱਜ ਗਏ ਨੇ।
ਪ੍ਰਭੂ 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 ਇੱਥੇ ਆਜੋ ਵਧੀਆ ਪ੍ਰਭੂ ਆ ਇੱਥੇ 503 ਇੱਥੇ ਟਰੈਕਟਰ ਵੀ ਵੱਖਰਾ ਬਾਈ ਵਰਗਾ ਹੀ ਆ ਜਿਹੜਾ ਚਲਾਈ ਜਾਂਦਾ।
ਹਰਮਨ ਹੋਣੀ ਕਹਿੰਦੇ ਪੂਰੇ ਜੁਟੇ ਪਏ ਆ ਟੂਰਨਾਮੈਂਟ ਤੇ।
ਵੇਖੋ ਵੇਖੋ ਇੱਥੇ ਆ ਲਾਸਟ ਆ ਬਾਈ।
1 ਵਜੇ ਵੀ ਉਹ ਦੇਤੀ ਰੇਸ ਉਹਨੇ,
ਆਓ
ਚਲੋ ਵੀ ਮੇਲਾ ਖਤਮ ਹੈ।
ਲੈ ਵੀ
ਸ਼ਹਿਨਸ਼ਾਹ ਪੀਰ ਦੇ ਨਾਲ ਵੀ ਤਾੜੀ ਮਾਰ ਲਓ ਬਈ।
ਮਿੱਤਰੋ ਰਾਤ ਦੇ 1 ਵੱਜ ਗਿਆ ਤੇ ਬਾਕੀ ਦੂਜੇ ਰਾਉਂਡ ਦੇ ਸਵੇਰੇ ਹੋਣਗੇ 9 ਵਜੇ।
ਕੱਲ ਨੂੰ 9 ਵਜੇ ਸਹੀ ਮੁਕਾਬਲੇ ਹੋਣੇ ਆ ਬਈ। ਕਿਉਂ ਪਰਮਜੀਤ ਮਾਸਟਰ ਜੀ, ਕੱਲ ਨੂੰ 9 ਵਜੇ ਜਿਹੜੇ ਮੁਕਾਬਲੇ ਹੋਣੇ ਆ।
ਚਲੋ ਮਿੱਤਰੋ ਫਿਰ ਦੇਖਦੇ ਆ ਜਾ ਕੇ ਸੌਣ ਸੂਣ ਦਾ ਜੁਗਾੜ ਕਰਦੇ ਆ, ਟਰੈਕਟਰ ਲੈ ਕੇ ਚੱਲਦੇ ਆ।
ਬਿਲਕੁਲ ਜੀ, 9 ਵਜੇ ਮੁਕਾਬਲਿਆਂ ਦੀ ਸ਼ੁਰੂਆਤ ਹੋਈ। ਆ ਜਾਓ ਵੀ ਸਮਾਪਤੀ ਜੀ ਕਿਸੇ ਵੀ।
ਲੋ ਜੀ ਮਿੱਤਰੋ 1 ਹੀ ਵੱਜਿਆ ਤੇ ਮੇਲਾ ਖਤਮ ਹੋ ਗਿਆ ਤੇ ਸਵੇਰੇ ਚੱਲੂਗਾ ਦੂਜੇ ਰਾਉਂਡ ਦੇ ਮੈਚ।
ਇੰਨੀ ਭੀੜ ਆ, 9 ਵਜੇ ਰੌਣਕਾਂ ਲੱਗਣਗੀਆਂ।
ਓਏ ਜੱਗੀ ਉਧਰ ਕਹਿੰਦਾ ਥੱਲੇ ਆਉਣਾ ਆ ਜਾਂਦਾ। ਕੋਚ ਸਾਹਿਬ ਛੱਡ ਦੋ ਜੀ ਮਾੜੇ ਥੱਲੇ ਅੱਧੀ ਰਾਤੋਂ। ਬਾਕੀ ਮਿੱਤਰੋ ਦੂਜੇ ਰਾਉਂਡ ਦੇ ਮੈਚ ਆਉਣਗੇ ਸਵੇਰੇ, ਤੇ ਅਸੀਂ ਚੱਲਦੇ ਆ ਟਰਾਲੀ ਕੋਲ ਲੈ ਕੇ ਟਰੈਕਟਰ। ਉੱਧਰ ਖੜੇ ਆ ਸਾਰੇ ਦੂਜੇ ਰਾਉਂਡ ਵਾਲੇ ਟਰੈਕਟਰ। ਦੂਜਾ ਰਾਉਂਡ ਆਉਣਾ ਸਵੇਰੇ। 40 ਟਰੈਕਟਰ ਖੜੇ ਆ, 40 ਕਰੋ ਚੈੱਕ ਲੱਗੇ ਪਿਆ ਲਾਈਨਾਂ 'ਚ। ਧੂਪ ਵੀ ਸਮੈਕਵਾ। ਆਪਣੇ ਵਾਲਾ ਕਿੱਥੇ ਖੜਾ? LT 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 ਹੋ ਖੜਾ, ਹੋ ਦੇ ਖੜਾ, ਹੋ ਦੇ, ਹੋ ਦੇ ਖੜਾ, ਹੋ ਖੜਾ। ਇਹ ਆਓ ਦੇ ਖੜੇ, ਆਓ ਆਓ। ਲੋ ਜੀ ਮਿੱਤਰੋ, ਸਵੇਰ ਦੇ 7 ਵੱਜ ਗਏ ਨੇ, ਖੜੇ ਆ ਲਾਈਨ ਚ ਲੱਗੇ। ਦੇਖੋ ਫਿਰ ਆਹ ਖੜਾ LT ਆਪਣੇ ਵਾਲਾ, ਦੇਖੋ। ਹਾਂਜੀ ਮਿੱਤਰੋ, ਹੋ ਗਏ ਦੂਜੇ ਰਾਉਂਡ ਦੇ ਮੈਚ ਸਟਾਰਟ ਤੇ 9 ਵਜੇ ਕਹਿ ਕੇ ਇਹਨਾਂ ਨੇ 12 ਹੀ ਵਜਾਤੇ ਅੱਜ ਤਾਂ ਫੇਰ।
ਝੰਡੀ ਨਹੀਂ ਵੇਖੋ ਜੀ, ਝੰਡੀ ਨਹੀਂ। ਇੱਥੇ ਇੱਥੇ ਬਸ ਬਸ ਸਾਈਡ ਘੁਮਾ ਲਓ।
ਬੰਦ ਹੋ ਗਿਆ ਮਿੱਤਰੋ, ਬੰਦ। ਕਹਿੰਦੇ ਪਹਿਲਾਂ ਸਲਾਂਸਰ ਥੱਲੇ ਨੂੰ ਕੀਤੇ ਹੁੰਦੇ ਟਰੈਕਟਰਾਂ ਦੇ, ਇਹ ਬੰਦੇ ਨੇ ਬੈਨ ਕਰਾਏ ਆ
HR 24 ਸਰਸਾ ਟੋਚਨ, ਇੱਕ ਚਾਹੀਦਾ ਇੱਧਰ, ਦੋ ਚਾਹੀਦੇ ਆ।
ਥੱਲੇ ਨੂੰ ਸਲਾਂਸਰ।
ਇੱਕ ਮੁਕਾਬਲਾ ਉਸਨੇ ਜਿੱਤ ਲਿਆ।
ਆ ਮੇਰੇ ਸਾਈਆਂ ਦਈ ਜਾਂਦੇ ਆ।
ਹਰਿਆਣੇ ਦੀ ਉਹ ਗੱਲ ਹੈ।
ਆਹਾ, ਇਹ ਜੱਗੀ ਨੇ ਕੰਮ ਕੀਤਾ ਸਲਾਂਸਰ ਵਾਲਾ ਤਾਂ ਸਾਰਾ ਹੀ।
ਕਰ ਬੇਨਤ ਗਾਂਹ ਨੂੰ ਕਰ ਟਰੈਕਟਰ ਭਾਈ, ਗਾਂਹ ਨੂੰ। ਹਾਂ, ਆ ਝੰਡੀ ਨਹੀਂ ਵੇਖੋ ਨਾ, ਜਮਾ ਸੈਂਟਰ ਤੇ ਆ,
ਚਲੋ ਕੋਈ ਨੀ,
ਝੰਡੀ ਨਹੀਂ ਵੇਖੋ।
ਇਹ ਵੀ ਕਹਿੰਦਾ ਸਿਰੇ ਦੀ ਟੱਕਰ ਆ ਇਹਨਾਂ ਦੇ।
ਸ਼ਕਤੀਮਾਨ ਕਹਿਣ ਲੱਗ ਪਏ ਟਰੈਕਟਰ।
ਹਾਂ ਹਾਂ
ਇੱਥੇ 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 ਹੁਣ ਬਣੀਆਂ, ਹੁਣ ਬਣੀਆਂ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਲੈ ਗਿਆ।
ਪ੍ਰੇਮ ਸਰਪੰਚ ਜੀ ਹੁਣ ਵੇਖੋ ਇੱਥੇ HR 24 Sarsa ਟੋਚਨ ਗਰੁੱਪ ਵਾਲਾ ਵੇਖੋ, ਧੂਆਂ ਰੋਲ ਹੋਇਆ ਪਿਆ।
ਯਾਰ ਇਹ ਜੇ ਬੰਦਾ ਤਾਂ
ਬੱਲੇ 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 ਬੇਅੰਤ ਵਰਲਡ ਵਾਰ ਗਰੁੱਪ ਵਾਲਿਆ ਕੁਝ ਕਰਨਾ, ਪਰ ਹੁਸਨ ਨਹੀਂ ਬਣਦਾ, ਹੁਸਨ ਨਹੀਂ ਬਣਦਾ। ਇੱਕ ਲੋ ਬੱਲੇ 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 ਬੱਲੇ। ਇੱਕ ਪਾਸੇ ਨੰਬਰਦਾਰ 5310 ਮੇਮਾ ਵਾਲਾ, ਇੱਕ ਪਾਸੇ ਸਰਪੰਚ ਆ ਹੈਪੀ ਸਰਪੰਚ ਹਿਸਾਰ ਵਾਲਾ। ਬੱਲੇ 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 ਹਿਸਾਰ ਵਾਲਾ ਸਰਪੰਚ। ਨਹੀਂ ਹੋ ਰੀਸਾਂ, ਨਹੀਂ ਹੋ ਰੀਸਾਂ, ਇਹ ਆ ਹਿਸਾਰ।
ਹਾਂਜੀ ਮਿੱਤਰੋ, ਮੁੜੇ ਆਉਂਦੇ ਸੀ ਆਪਾਂ ਟੋਚਨਾ ਤੋਂ। ਉਧਰ ਆਪਣੇ ਟਰੈਕਟਰ ਆ ਖੜਾ LT, ਮਗਰ ਖੜਾ 5310 ਤੇ ਇੱਧਰ ਵੀ 5310 ਗਬਰੀਏ ਬਾਈ ਵਾਲਾ, ਇੰਨੇ ਹੀ 5310 ਆ ਗਿਆ ਆਪਣੇ ਲੋਗੋ ਹਲਵਾਰਾ ਫੀਏਟ ਕਲੱਬ ਵਾਲੇ, ਤੇ ਆ ਹੈਗਾ ਆਪਣਾ ਮੋਟਾ ਬਾਈ, ਮੈਂ ਤਾਂ ਆ ਹੈਗਾ ਜੌਂਡੀਅਰ। ਬਾਕੀ ਮਿੱਤਰੋ ਅਗਲੇ ਮੇਲਾ ਲਾਵਾਂਗੇ ਪੂਰਾ ਘੈਂਟ ਕਰਕੇ ਕੰਮ, ਤੇ ਬਾਕੀ ਚੱਲਦੇ ਆ, ਰਾਹ 'ਚ ਮਿਲਦੇ ਆ। ਤੇ ਲਈ ਇਹਨਾਂ ਟਰੈਕਟਰ ਆਪਾਂ ਪਹੁੰਚ ਗਏ ਝਨੇਰ, ਸਰਸਾ ਟੱਪ ਕੇ ਸੀ, ਫਰੂਦਗੜ੍ਹ ਟੱਪ ਗਏ ਸੀਗੇ ਤੇ ਜਾਈ ਜਾਂਦੇ ਤੇ ਸੂਰਜ ਬਹੁਤ ਘੈਂਟ ਆ, ਰੀਲਾਂ ਰੂਲਾਂ ਬਣਾ ਕੇ ਹਟੇ ਆ ਨਾ।
ਰੀਲਾਂ ਬਹੁਤ ਘੈਂਟ ਬਣੀਆਂ। ਤੇ ਮਿੱਤਰੋ ਰੀਲਾਂ ਰੂਲਾਂ ਬਣਾ ਕੇ ਹਟੇ ਸੀ, ਰੀਲਾਂ ਇੱਕ ਨੰਬਰ ਬਣੀਆਂ ਨਾ ਜਮਾ।
ਪੂਰੀਆਂ ਇੱਕ ਨੰਬਰ ਕੋਕਾ।
ਅੱਗੇ ਨਾ ਹਰ ਇੱਕ ਵਾਰੀ ਅਸੀਂ ਟਰੈਕਟਰ ਦਾ ਲੈ ਕੇ ਆ ਜਾਂਦੇ ਆ, ਕਦੇ ਰੀਲ ਰੂਲ ਤੇ ਸੋਚਿਆ ਨਹੀਂ, ਪਤਾ ਸੋਚਿਆ ਕਾਹਤੋਂ ਨਹੀਂ, ਅੱਗੇ ਹੋ ਜਾਣਾ ਹਨੇਰਾ।
ਹਾਂ
ਆਪਾਂ ਗਏ ਸੀ ਕੱਲ ਦੇ ਤੇ 2 ਦਿਨ ਹੋ ਗਏ ਆਪਾਂ ਨੂੰ ਗਿਆ ਨੂੰ, ਦੂਜਾ ਦਿਨ ਆ। ਵਾਪਸ ਆਉਂਦੇ ਕਰਕੇ ਅੱਜ ਚਾਨਣ ਜਾ, ਹੁਣ ਰੀਲਾਂ ਰੂਲਾਂ ਬਣਾ ਕੇ ਕੰਮ ਸੈੱਟ ਕਰਕੇ ਤੇ ਹੁਣ ਆਪਾਂ ਚੱਲਦੇ ਆ, ਰੀਲ ਵਿੱਚ ਐਡ ਕਰਾਂਗੇ ਗੋਤੇ ਬਾਈ ਵਾਲੀ ਵੀ ਤੇ ਮੇਰੇ ਵਾਲੀ ਵੀ।
ਹਾਂ, ਬਾਕੀ ਇੰਸਟਾਗ੍ਰਾਮ ਤੇ ਵੀ ਮਿਲਣਗੀਆਂ।
ਤੇ ਹਾਂ, ਇੰਸਟਾਗ੍ਰਾਮ ਤੇ ਹਰਮਨ ਧਾਲੀਵਾਲ ਰੀਲਾਂ ਮਿਲਣਗੀਆਂ, ਆਪਣਾ Gopi Uppal ਤੁਹਾਨੂੰ ਪਤਾ ਹੀ ਆ। ਰੀਲਾਂ ਮਿੱਤਰੋ ਮਿਲਣਗੀਆਂ ਤੁਹਾਨੂੰ ਦੇਖਣ ਨੂੰ। ਲੋ ਜੀ ਮਿੱਤਰੋ, ਟਰਾਲੀ ਵਾਲੀਆਂ ਲਾਈਟਾਂ ਚਲਾ ਦੀਆਂ ਫਿਰ, ਤਾਰ ਜੀ ਵੀ ਨਿਕਲ ਗਈ ਇੱਕ, ਦੇਖੋ ਕਰੋ ਚੈੱਕ ਫਿਰ। ਟਰੈਕਟਰ ਟਰੂਟਰ ਸੈੱਟ ਆਪਣੇ, ਧਿਆਨ ਮਾਰਨਾ ਚਾਹੀਦਾ ਕਿਰਾ ਮਾੜਾ ਮੋਟਾ, ਬੈਲਟਾਂ ਬੁਲਟਾਂ ਟਾਇਰ ਠੀਕ ਆ।
ਸਾਰੀਆਂ ਚੱਲਦੀਆਂ।
ਹਾਂ, ਸਾਰੀਆਂ ਚੱਲਦੀਆਂ,
ਕਿਆ ਕੱਚੀ ਖੜੀ ਵੀ ਆ।
ਇੱਕ ਦੋ ਖੜੀਆਂ ਵਾ, ਉਹ ਤਾਂ ਚੱਲਦੀਆਂ ਤਕਰੀਬਨ। ਦਬੜ ਗਿਆ ਆ ਵੀ ਮਿੱਤਰੋ, ਰਾਏਕੋਟ ਆ ਗਏ ਆ ਤੇ ਰਾਏਕੋਟ ਆ ਕੇ ਖਾਣ ਲੱਗਿਆ ਰੋਟੀ। ਮੋਟਾ ਤੈਨੂੰ ਭੁੱਖ ਲੱਗਿਆ ਜੀ?
ਬੁਰਾ ਹਾਲ ਆ, ਖੋਹ ਪੈਂਦੀ ਆ।
ਬੁਰਾ ਹਾਲ। ਟਾਈਮ ਕਿੰਨਾ ਹੋ ਗਿਆ? ਮਾੜਾ ਟਾਈਮ ਦਿਖਾ ਦੇ ਪਹਿਲਾਂ। 11:30 ਹੋ ਗਏ, 11:30। 11:30 ਵਜੇ ਖਾਣ ਲੱਗਿਆ ਰੋਟੀ। ਇਕੱਠ ਵੀ ਬਹੁਤ ਆ, ਟੇਬਲ ਹੀ ਮਸਾਂ ਹੀ।
ਘਰੇ ਜਾ ਕੇ ਫੇਰ ਭੁੱਖ ਲੱਗੀ ਹੋਣੀ।
ਘਰੇ ਜਾ ਕੇ ਫੇਰ ਭੁੱਖ ਲੱਗੀ ਹੋਣੀ ਮੋਟਾ ਕਹਿੰਦਾ। ਉਹ ਖੜਿਆ ਆਪਣਾ ਟਰੈਕਟਰ। ਲੋ ਵੀ ਮਿੱਤਰੋ, ਆ ਗਏ ਆ ਘਰੇ ਤੇ ਲਾ ਦੇ ਟਰੈਕਟਰ। ਪਹੁੰਚ ਹੀ ਗਏ ਆ ਮਿੱਤਰੋ 12:30 ਵਜੇ ਹਨਾ।
ਦੁਬਾਰਾ ਚੱਲੀਏ।
ਦੁਬਾਰਾ ਜਾਣਾ, ਦੁਬਾਰਾ ਤਾਂ ਅਗਲੇ ਮੇਲੇ ਤੇ ਜਾਵਾਂਗੇ।
ਘਰੇ ਤਾਂ ਆਉਣ ਨੂੰ ਜੀ ਜਾਂ ਨਹੀਂ ਕਰਦਾ, ਮੇਰਾ ਤਾਂ ਹੈਗਾ ਇਰਾਦਾ ਨਿਕਲ ਜੀ ਦੁਬਾਰਾ ਲੈ ਕੇ ਆ ਗਿਆ ਮੇਲਾ, ਕੋਈ ਨਹੀਂ।
ਉਹ ਉਹ ਵਾਓ, ਕੁਛ ਨਹੀਂ।
ਕਿਆ ਹੁਆ?
ਮੇਲਾ ਆ ਗਿਆ ਮੇਲਾ ਦੁਬਾਰਾ।
ਉਹਨਾਂ ਕਿਹਾ ਹੈ ਮੇਲਾ ਆ ਗਿਆ, ਮੇਲਾ ਨਹੀਂ ਹਰਮਨ ਆ ਗਿਆ ਟਰੈਕਟਰ ਲੈ ਕੇ।
ਆ ਤਾਂ ਐ ਮੂਰਤੀ ਜਿਵੇਂ ਬਾਹਲੀ ਸੌਖੀ ਜੀ ਮੁੜਦੀ ਹੁੰਦੀ ਆ, ਤਾਂ ਮੈਨੂੰ ਲੱਗਿਆ ਹੀ ਅੱਜ ਕੁਛ
ਟਰਾਲੀ ਛੋਟੀ ਆ ਨਾ, ਉਹ ਵੱਡੀ ਟਰਾਲੀ ਤਾਂ ਬਾਹਲੀ ਔਖੀ ਮੁੜਦੀ ਉੱਥੋਂ।
ਨਹੀਂ। ਇੱਕ ਦੋ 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 ਕੁ ਵਾਰ ਲਾਤੀ ਆ ਔਖੀ ਔਖੀ, ਜਦੋਂ ਮੈਂ ਪਹਿਲਾਂ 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 ਬਾੜੀ ਮੈਂ ਨਾਲ ਲਾਈ ਉਦੋਂ ਦੋ ਕੁ ਵਾਰ ਤਾਂ ਮੈਂ ਲਾਈ ਕੋਲਿਆਂ ਨਾਲ ਉਹ ਬਹੁਤ ਵਾਰ, ਫਿਰ ਹਿਸਾਬ ਜਿਹਾ ਆ ਗਿਆ, ਫੇਰ ਮੋੜਨ ਲੱਗ ਗਏ।
ਹੈਂ ਚੱਲ ਕੋਈ ਨਾ, ਆ ਜਾ ਫਿਰ। ਉਹ ਗਾਂਹ ਬੱਸ ਲੈ ਕੇ ਜਾ ਕਰਨੀ ਹੁਣ ਬੰਦਿਆਂ ਦੀ ਭਰ ਕੇ ਮੇਲਿਆਂ ਤੇ।
ਬੰਦੇ ਵਾਲੇ ਹੋ ਜਾਂਦੇ ਆ, ਬੱਸ ਬਿਠਾ ਕੇ ਲੈ ਕੇ ਜਾਇਆ ਕਰਾਂਗੇ।
ਸਹੀ ਗੱਲ ਆ, ਬੱਸ ਲੈ ਕੇ ਜਾ ਕਰਨੀ ਆ, ਗੱਡੀਆਂ ਗੁੱਡੀਆਂ ਦਾ ਖਰਚਾ ਬਾਹਲਾ ਆ ਜਾਂਦਾ।
ਨਹੀਂ, ਉਹ ਲੈ ਚੱਲਿਆ ਕਰਾਂਗੇ, ਉਹਦੀ ਰਾਣੀ ਸੁੰਦਰਾ ਖੜੀ।
ਉਹ ਰੇਂਜ ਰੋਵਰ ਦੇਖੋ।